ਕਬਜ਼ਾ ਕੀਤਾ ਆ, ਨਜਾਇਜ਼ ਕਬਜ਼ਾ ਕਰਕੇ ਮੈਨੂੰ ਅੰਦਰ ਨਹੀਂ ਵੜਨ ਦਿੰਦੇ। ਦੱਸੋ, ਮੈਂ ਇੱਕ ਵਿਧਵਾ ਜਨਾਨੀ, ਮੈਂ ਕਿੱਥੇ ਜਾਵਾਂਗੀ? ਮੈਂ ਕਦੀ ਕਿਸੇ ਭੈਣ ਭਰਾ ਦੇ, ਕਦੀ ਕਿਸੇ ਰਿਸ਼ਤੇਦਾਰ ਦੇ ਧੱਕੇ ਖਾ ਰਹੀ ਹਾਂ, ਜਦ ਕਿ ਇਹ ਬੇਦਖਲ ਹੁੰਦੇ ਹੋਏ ਵੀ ਘਰ 'ਚ ਕਬਜ਼ਾ ਕਰਕੇ ਬੈਠੇ ਆ।
ਘਰ ਖੋਲਦੇ ਨੇ?
ਨਹੀਂ, ਖੋਲਦੇ ਨਹੀਂ ਪਏ। ਪਤਾ ਲੱਗਾ ਹੁਣ ਇਹਨਾਂ ਨੇ ਅੰਦਰੋਂ ਬੰਦ ਕਰ ਲਿਆ। ਇਹ ਹੁਣ ਮੁੰਡੇ ਮੰਗਵਾ ਕੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕਰਨਗੇ। ਇਹਨਾਂ ਦਾ ਮੈਨੂੰ ਜਾਨ ਮਾਲ ਦਾ ਖਤਰਾ। ਮੈਂ ਕਿਤੇ ਨਹੀਂ ਜਾਣਾ, ਮੈਂ ਆਪਣੇ ਘਰ ਅੱਜ ਅੰਦਰ ਹੋਣਾ ਅੰਦਰ। ਆ ਹੁਣ ਭੈਣ ਭਰਾ ਵਾ ਲੱਗੇ ਮਹੱਲੇਦਾਰੀ ਦੇ, ਆਵੇ ਕੋਈ ਬੰਦੇ, ਇਹਨਾਂ ਨੂੰ ਪੁੱਛੋ ਮੈਂ ਇੱਥੇ ਕਿੰਨੇ ਚਿਰ ਦੀ।
ਭਾਜੀ, ਇਹ ਆਪਣਾ ਨਾਮ ਦੱਸ।
ਕੀ ਨਾਂ ਹੈ ਤੁਹਾਡਾ ਭਾਈ?
ਮੇਰਾ ਨਰਿੰਦਰ ਹੈ ਜੀ।
ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕੀ, ਇਹ ਮੇਰੇ ਪਿਓ ਨੂੰ ਪਹਿਲਾਂ ਪਿਓ ਦੇ ਨਾਲ ਵਿਆਹੀ, ਇੰਨਾ ਚਿਰ ਏਦਾਂ ਹੀ ਵੈਰ ਸੰਬੰਧ 'ਚ ਰਹਿੰਦੀ ਰਹੀ ਹੈ ਨਾਲ।
ਅੱਛਾ ਜੀ।
ਇਹ ਜਨਾਨੀ।
ਹਾਂ, ਤੇ ਹੁਣ ਉਹ
ਹੁਣ ਮੈਨੂੰ ਮਾਰਨ ਆਈ ਆ, ਕਿੰਨੇ ਬੰਦੇ ਲੈ ਕੇ ਆਈ ਆ, ਹੁਣ ਉਹ ਪਿੱਛੇ ਕੋ ਭੱਜ ਗਏ, ਉਹ ਵੀ ਆਉਣ ਸਾਹਮਣੇ ਅੱਗੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਕੀ ਕਰਨਾ ਭਰਾ, ਇਹਨਾਂ ਨੂੰ ਇਹਨੂੰ ਪਹਿਲਾਂ ਟਿਕਾਣੇ ਕਰੋ ਪਿੱਛੇ ਹੀ।
ਉਹ ਆਂਦੇ ਸਾਡਾ
ਇਨਸਾਫ਼ ਦਵਾਇਆ ਜਾਵੇ ਸਾਨੂੰ, ਹੋਰ ਕੀ ਹੈ।
ਇਹ ਕਹਿੰਦੇ ਸਾਡਾ ਘਰ, ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਅੱਛਾ, ਤੁਹਾਡਾ ਪਿਓ 10 10 19 ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ ਤੁਸੀਂ ਜਨਾਨੀ ਕੱਢ ਦੋ।
ਨਹੀਂ, ਤੁਸੀਂ ਨਾ ਵਿੱਚ ਆਪਣੇ ਕੁਛ ਨਹੀਂ।
ਹੁਣ ਤੁਹਾਡੀ ਕੀ ਮੰਗ ਆ?
ਤੇ ਪਹਿਲਾਂ ਇਹਨੂੰ ਟਿਕਾਣੇ ਕਰੋ, ਫਿਰ ਦੱਸਾਂਗੇ।
ਨਹੀਂ, ਇਹਨਾਂ ਦੇ ਘਰ 'ਚ ਹਿੱਸਾ ਹੈਗਾ ਕਿ ਨਹੀਂ ਹੈਗਾ?
ਬਸ ਠੀਕ ਹੈ, ਬੜਾ ਬੜਾ ਬੜਾ
ਹਿੱਸਾ ਹੈਗਾ ਇਹਨਾਂ ਦਾ, ਕਿੰਨਾ ਹੈਗਾ ਪਿਓ ਦਾ? ਹੈ ਵੀ ਹਿੱਸਾ ਨਹੀਂ ਹੈਗਾ।
ਚੱਲ ਲਾ ਦੇ, ਲਾ ਦੇ, ਬਸ ਤਾਂ।
ਆਪਣੀ ਗੱਲਬਾਤ ਦੱਸ ਤੂੰ ਵੀ ਤੇਰਾ ਕੀ ਮਸਲਾ ਤੇ ਕੀ ਹਿਸਾਬ ਹਾਂ, ਕੋਰਟ 'ਚ ਦੱਸਾਂਗੇ।
ਦੱਸਾਂਗੇ। ਆਹ ਵੇਖੋ, ਧਮਕੀਆਂ ਲਾਉਣ ਦੇ ਉੱਪਰ ਮੈਨੂੰ ਕੋਰਟ 'ਚ ਦੱਸਾਂਗੇ, ਉਹ ਕੀਤਾਂਗੇ। ਇਹ ਧਮਕੀ ਕੋਈ ਨਹੀਂ ਕਿਸੇ ਨੂੰ ਲਾਈ।
ਆਪ ਲਾਉਣ ਡਈ। ਭੰਨਣ ਡਈ ਆ, ਧਮਕੀਆਂ ਹੋਰ ਕਾਹਦੀਆਂ ਲਾਉਣ ਡਈ ਇੱਥੇ ਤੂੰ?
ਆਹ ਵੇਖ ਲਓ।
ਹੈਂ?
ਮੈਂ ਮਾਲਕ ਆ ਘਰ ਦੀ।
ਮਾਰ ਕੇ ਤੇ ਗਾਂਹ ਚਰ ਤੁਰ ਪਈ।
ਕੋਈ ਗੱਲ ਨਹੀਂ, ਜੇ ਮੈਂ ਪਿਓ ਨੂੰ ਮਾਰਿਆ, ਕਾਨੂੰਨ ਜਾਣਦਾ, ਕਾਨੂੰਨ ਦਾ ਜਿਹੜਾ ਜਵਾਬ ਮੇਰੇ ਕਾਨੂੰਨ ਆਪੇ ਦਊ, ਇਨਸਾਫ ਦਊ। ਮੈਨੂੰ ਮਾਨਯੋਗ ਅਦਾਲਤ ਤੇ ਵਿਸ਼ਵਾਸ ਆ ਵੀ ਮੈਨੂੰ ਇਨਸਾਫ ਮਿਲੂਗਾ।
ਹਾਂ, ਕੋਈ ਨਾ, ਉਹਨੂੰ ਵਿਸ਼ਵਾਸ ਹੈ। ਲੱਗੂ ਤੇਰੇ ਦਾ ਪਤਾ।
ਪੰਜਾਬ ਪੁਲਿਸ ਵਿੱਚ ਇੰਸਪੈਕਟਰ ਸੀ, ਜਿਨ੍ਹਾਂ ਦੀ ਡੈਥ 2 ਦਸੰਬਰ ਨੂੰ ਹੋ ਗਈ ਸੀ। ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਕਰਾਇਆ ਕਿ ਮੈਂ ਉਹਨਾਂ ਨੂੰ ਪੋਇਜ਼ਨ ਦੇ ਕੇ ਮਾਰਿਆ, ਮੇਰੇ ਨਾਲ ਕੁਝ ਸਾਥੀਆਂ ਦਾ ਨਾਂ ਲਾਇਆ, ਜਿਹੜੀ ਕਿ ਗੱਲ ਬਿਲਕੁਲ ਝੂਠੀ ਹੈ। ਇਹਨਾਂ ਨੇ ਹੁਣ ਵੇਖੋ, ਮੈਂ 6 ਮਾਰਚ ਨੂੰ ਮੇਰੀ ਜ਼ਮਾਨਤ ਹੋ ਗਈ। ਮੈਂ ਜਦੋਂ ਘਰ ਆਈ ਵਾਂ, ਇਹ ਮੈਨੂੰ ਘਰ ਨਹੀਂ ਵੜਨ ਦਿੰਦੇ। ਇਹ ਬੱਚੇ ਬੇਦਖਲ ਨੇ, ਤਿੰਨੇ ਭੈਣ ਭਰਾ, ਦੋਵੇਂ ਨੂੰਹਾਂ ਜਵਾਈ। ਹੁਣ ਇਹ ਕਦੀ ਅਦਾਲਤ 'ਚ ਜਾ ਕੇ ਮੇਰਾ ਪਿੱਛਾ ਕਰਨ ਦੇ, ਕਦੀ ਕੁਛ ਕਰਦੇ, ਜਿਹੜੇ ਸਾਰੇ ਮੇਰੇ ਕੋਲ ਪ੍ਰੂਫ ਆ। ਇਹਨਾਂ ਮੈਨੂੰ ਕੁਛ ਵੀ ਮਰਵਾ ਸਕਦੇ, ਕੁਛ ਵੀ ਕਰ ਸਕਦੇ ਆ। ਇਹ ਮੁੰਡਾ ਨਸ਼ੇ ਕਰਦਾ ਤੇ ਕਹਿੰਦਾ ਨਸ਼ੇ ਵੇਚਦਾ ਵੀ ਆ, ਜਿਨ੍ਹਾਂ ਤੋਂ ਮੈਨੂੰ ਬਹੁਤ ਜ਼ਿਆਦਾ ਖਤਰਾ ਬਣਿਆ। ਹੁਣ ਵੇਖੋ, ਮੈਂ ਕਦੀ ਆਪਣੇ ਭੈਣ ਭਰਾਵਾਂ ਕੋਲ ਰਹਿ ਰਹੀ, ਕਦੀ ਕਿਤੇ। ਮੈਂ ਕਿੱਥੇ ਜਾਵਾਂ? ਮੈਨੂੰ ਇੱਕ ਇਨਸਾਫ ਚਾਹੀਦਾ, ਮੈਂ ਆਪਣੇ ਘਰ ਜਾਣਾ ਚਾਹੁੰਦੀ ਬਸ। ਮੇਰੀ ਬੇਨਤੀ ਹੈ ਕਿ ਮੇਰੀ ਜਿਹੜੀ ਹੈ ਸੀਐਮ ਤੱਕ ਗੱਲ ਪਹੁੰਚਾਈ ਜਾਵੇ ਵੀ ਇੱਦਾਂ ਔਰਤਾਂ ਨਾਲ ਧੱਕਾ ਹੋ ਰਿਹਾ ਵਾ, ਕੋਈ ਇਨਸਾਫ ਨਹੀਂ ਮਿਲਦਾ ਪਿਆ।
ਪੁਲਿਸ ਨੂੰ ਕੰਪਲੇਂਟ ਕੀਤੀ ਕੋਈ ਤੁਸੀਂ?
ਹਾਂਜੀ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਇਹੋ ਕਹਿੰਦੀ ਵੀ ਤੁਹਾਡਾ ਘਰ ਤੁਸੀਂ ਜਾ ਸਕਦੇ ਜੇ, ਅਸੀਂ ਜ਼ਬਰਦਸਤੀ ਨਹੀਂ ਵਾੜ ਸਕਦੇ ਵੀ। ਜਦੋਂ ਇਹਨਾਂ ਨੇ ਤਾਲੇ ਲਾਏ ਆ, ਤਾਲੇ ਡਬਲ ਡਬਲ ਤਾਲੇ ਲਾ ਕੇ ਅੰਦਰ ਗੁੰਡੇ ਬਿਠਾ ਕੇ ਬੈਠੇ ਰਹਿੰਦੇ, ਤੇ ਮੈਂ ਕਿੱਦਾਂ ਵੜ ਸਕਦੀ ਹਾਂ? ਇਕੱਲੀ ਜਨਾਨੀ, ਮੇਰਾ ਕੋਈ ਬੱਚਾ ਨਹੀਂ ਹੈਗਾ, ਮੈਨੂੰ ਇਹਨਾਂ ਤੋਂ ਖਤਰਾ ਹੀ ਖਤਰਾ ਹੈ ਜੀ।
ਅੱਜ ਤੁਸੀਂ ਆਏ ਇੱਥੇ ਘਰੇ ਕੀ?
ਹਾਂਜੀ, ਮੈਂ ਅੱਜ ਘਰ ਆਈ ਹਾਂ, ਪਰ ਮੈਨੂੰ ਵੜਨ ਨਹੀਂ ਦਿੰਦੇ। ਮੈਂ ਪਹਿਲਾਂ ਵੀ ਆਈ ਹਾਂ, ਇਸ ਤਰ੍ਹਾਂ ਗੇਟ ਬੰਦ ਕਰ ਲੈਂਦੇ ਆ। ਮੇਰਾ ਪਤਾ ਲੱਗਾ ਵੀ ਮੇਰੇ ਨਾਲ ਸਮਾਨ ਸਮੂਨ ਵੇਚ ਦਿੱਤਾ ਆ, ਮੇਰਾ ਗਹਿਣਾ ਆ, ਮੇਰਾ 10 ਲੱਖ ਰੁਪਈਆ ਕੈਸ਼ ਵੀ ਸੀ, ਜਿਹੜੀ ਮੈਂ ਪਹਿਲੇ ਦਿਨ ਤੋਂ ਦਰਖਾਸਤਾਂ ਦੇਣ ਆ ਵੀ ਇਹਨਾਂ ਨੂੰ ਮੈਨੂੰ ਚੋਰੀ ਕਰਨ ਦਾ ਹੈਗਾ ਕਿ ਇਹਨਾਂ ਮੇਰਾ ਸਾਰਾ ਕੁਝ ਕੱਢ ਲਿਆ। ਹੁਣ ਬਾਹਰ ਮੈਨੂੰ ਮਹੱਲੇਦਾਰੀ ਤੋਂ ਪਤਾ ਲੱਗਿਆ ਵੀ ਇਹ ਸਮਾਨ ਕੱਢ ਕੇ ਲੈ ਗਏ।
ਲੈ ਕੇ ਤੇ ਜਿਹੜਾ ਬਾਬੇ ਹੱਥ ਪਹੁੰਚਾਤਾ ਹੀ, ਉਹ ਜਿਹੜਾ ਕੰਜਰ ਜਿਹੜਾ ਅੰਦਰ ਆ, ਉਹਦੇ ਹੱਥ ਪਹੁੰਚਾ ਤੇ ਉਹ ਕਿੱਧਰ ਜਾਣਾ ਹੈ?
ਹਾਂਜੀ ਹਾਂਜੀ, ਇਹ ਅਮਲੀ ਆ, ਵੇਖੋ ਇਹਦਾ ਵੀ ਇੱਥੇ ਕੀਤਾ ਜਾਵੇ ਤਾਂ ਵੇਖੋ ਕਰ ਰਿਹਾ ਵਾ।
ਉਹਦੇ ਹੱਥ ਮਿੰਟੋ ਮਿੰਟ ਪਹੁੰਚਾ ਦੇ ਕੇ ਮਾਰ ਕੇ ਤੇ ਪਿਓ ਸਾਡੇ ਨੂੰ ਲੈ ਕੇ ਨਿਕਲ ਗਈਆਂ ਹੈ, ਝੂਠੀਆਂ ਗਵਾਹੀਆਂ ਦਿੰਦੀ ਫਿਰਦੀ।
ਹਾਂਜੀ, ਪਿਓ ਇਹਨਾਂ ਨੇ ਜਦੋਂ ਡੈਥ ਹੋਈ, ਪਿਓ ਨੂੰ ਇਹਨੇ ਮੁੰਡੇ ਨੇ ਆਪ ਕੁੱਟਿਆ ਪਹਿਲਾਂ। ਹਾਂਜੀ, ਤੇ ਦੂਜੀ ਗੱਲ ਇਹ ਆ ਵੀ ਇਹਦੀ ਭੈਣ ਨੇ ਜਾਲੀ ਸਰਟੀਫਿਕੇਟ ਬਣਾਇਆ, ਆਪਣੀ ਉਮਰ ਵਧਾਈ ਘਟਾਈ ਆ। ਇਹਨਾਂ ਨੂੰ ਸ਼ੱਕ ਇਹ ਆ ਵੀ ਇਹ ਅੰਦਰ ਜਾ ਕੇ ਕੋਈ ਪ੍ਰੂਫ ਲੱਭੇਗੀ ਤੇ ਦੇਗੀ ਤੇ ਇਹਦੀ ਨੌਕਰੀ ਨੂੰ ਖਤਰਾ ਹੋਏਗਾ। ਇਹ ਸਾਰੇ ਇਸ ਤਰ੍ਹਾਂ ਕਰਕੇ ਹੇਰਾ ਫੇਰੀਆਂ ਕਰਦੇ ਆ। ਮੈਂ ਅੱਜ ਨਹੀਂ ਜਾਊਂਗੀ, ਕਦੀ ਵੀ ਨਹੀਂ ਜਾਊਂਗੀ, ਮੈਂ ਇੱਥੇ ਬੈਠੀ ਰਹੂੰਗੀ। ਮੈਂ ਆਪਣੇ ਘਰ ਦੇ ਅੰਦਰ ਐਂਟਰ ਹੋਣਾ ਬਸ। ਹਾਂਜੀ।
ਖਾਸ ਰਿਟਾਇਰ EMPLOYEE cell Punjab ਪ੍ਰਧਾਨ। ਔਰ ਅੱਜ ਜਿਹੜਾ ਬੀਬੀ ਪਰਮਜੀਤ ਕੌਰ ਜੀ ਜਿਹੜੇ ਕੋਲ ਆਏ ਨੇ ਅਸੀਂ, ਔਰ ਉਹ ਸਾਡੇ ਕੋਲ ਚੱਲ ਕੇ ਆਏ ਸੀ ਉੱਥੇ, ਔਰ ਉਹਨਾਂ ਨੇ ਆਪਣਾ ਦੁੱਖ ਦਰਦ ਦੱਸਿਆ, ਔਰ ਉਸ ਦੁੱਖ ਦਰਦ ਨੂੰ ਲੈ ਕੇ ਅੰਬੇਡਕਰ ਸਮਾਜ ਦਲ ਔਰ ਸਾਡੇ ਮਾਨਨੀਏ ਰਬੇਲਾ ਜੀ ਔਰ ਹੋਰ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਨੇ ਵਾਲਮੀਕ ਸਮਾਜ ਤੋਂ, ਉਹ ਸਾਰੇ ਆਏ ਨੇ ਕਿ ਵੀ ਬੀਬੀ ਨਾਲ ਨਾਇਨਸਾਫੀ ਹੋ ਰਹੀ ਹੈ ਔਰ ਉਹਨੂੰ ਘਰ ਦਾ ਮਾਲਕ ਹੋਣ ਦੇ ਬਾਵਜੂਦ ਵੀ ਉਹਨੂੰ ਘਰ ਅੰਦਰ ਵੜਨ ਨਹੀਂ ਦਿੱਤਾ ਜਾਣ ਡਿਆ, ਤੇ ਉਹਦੇ ਬਾਵਜੂਦ ਵੀ ਔਰ ਉਹਦੇ ਨਾਲ ਪ੍ਰਸ਼ਾਸਨ ਵੀ ਹੈ ਔਰ ਉਹਦੇ ਨਾਲ ਨਾਲ ਮੀਡੀਆ ਵੀ ਸਾਡਾ ਸਾਥ ਦੇ ਰਿਹਾ, ਔਰ ਉਸ ਬੀਬੀ ਦੇ ਨਾਲ ਬੇਇਨਸਾਫੀ ਹੋ ਰਹੀ ਹੈ। ਔਰ ਇਹ ਜਿਹੜੀ ਬੇਇਨਸਾਫੀ ਹੈ ਜਾਂ ਕਿ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਬੱਚੇ ਜਿਹੜੇ ਹੈਗੇ ਨੇ ਬੇਦਖਲ ਹੈਗੇ ਨੇ ਔਰ ਇਹ ਬੀਬੀ ਘਰ ਦੀ ਮਾਲਕ ਨਹੀਂ ਹੈਗੀ ਹੈ, ਉਹਨੂੰ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਤੇ ਅਸੀਂ ਚਾਹੁੰਦੇ ਕਿ ਵੀ ਉਸ ਬੀਬੀ ਨੂੰ ਇਨਸਾਫ ਮਿਲੇ ਔਰ ਉਹਨੂੰ ਇਨਸਾਫ ਮਿਲ ਕੇ ਉਹਨੂੰ ਅੰਦਰ ਵਾੜਿਆ ਜਾਵੇ ਘਰ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ। ਔਰ ਅਸੀਂ ਅੱਗੇ ਚਾਹੁੰਦੇ ਕਿ ਜੋ ਅਗਰ ਉਹਨੂੰ ਇਨਸਾਫ ਨਾ ਮਿਲਿਆ ਤੇ ਉਹਦੇ ਨਾਲ ਜਿੰਨਾ ਵੀ ਸਾਡਾ ਵਾਲਮੀਕ ਸਮਾਜ ਔਰ ਸਾਡਾ ਅੰਬੇਡਕਰ ਸਮਾਜ ਦਲ, ਉਹ ਜੋ ਵੀ ਹੋਏਗਾ ਉਸ ਵੇਲੇ ਦੇ ਮੁਤਾਬਕ ਉਹਦਾ ਨਿਰਣੈ ਲਿੱਤਾ ਜਾਏਗਾ ਔਰ ਉਹਨਾਂ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ, ਉਹਨਾਂ ਬੀਬੀ ਨੂੰ ਘਰ ਵਾੜਿਆ ਜਾਏਗਾ। ਜੈ ਭੀਮ, ਜੈ ਭਾਰਤ ਸਾਥੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਵੇਲ ਸਿੰਘ ਰੰਧਾਵਾ, ਮਹਾਰਿਸ਼ੀ ਭਗਵਾਨ ਵਾਲਮੀਕ ਸੇਵਾ ਸੁਸਾਇਟੀ ਤੋਂ ਚੇਅਰਮੈਨ। ਅੱਜ ਜਿਹੜਾ ਅਸੀਂ ਇੱਥੇ ਆਏ ਹਾਂ, ਬੀਬੀ ਦਾ ਮਕਾਨ ਸੀਗਾ ਅਤੇ ਇਹੀ ਇੱਥੇ 16-17 ਸਾਲ ਤੋਂ ਰਹਿ ਰਹੀ ਸੀ ਅਤੇ ਜਿਹੜਾ ਕਿ ਇਹਨੂੰ ਘਰੋਂ ਕੱਢਿਆ ਗਿਆ ਸੀਗਾ ਅਤੇ ਹੁਣ ਜਦੋਂ ਇੱਥੇ ਵੇਖਿਆ ਤਾਂ ਆਣ ਕੇ ਇਹਨਾਂ ਨੂੰ ਘਰ ਨਹੀਂ ਵੜਨ ਦਿੱਤਾ ਗਿਆ, ਕਿਉਂਕਿ ਸਾਡੇ ਵੱਖ ਵੱਖ ਸੰਗਠਨ ਆਏ ਨੇ ਜਿਹੜੇ, ਅਤੇ ਉਹ ਸਾਰੇ ਹੀ ਮਹਾਰਿਸ਼ੀ ਭਗਵਾਨ ਵਾਲਮੀਕ ਸ਼ਕਤੀ ਸੈੱਲ ਤੋਂ ਅਤੇ ਹੋਰ ਜਿਹੜਾ ਸੰਘਰਸ਼ ਨੇ
ਕੀ ਨਾਂ ਹੈ ਤੁਹਾਡਾ?
ਮੇਰਾ ਨਿਰੰਦਰ ਹੈ ਜੀ।
ਬਾਬਾ ਅੰਬੇਦਕਰ ਸਾਹਿਬ ਜੀ ਤੋਂ ਅਤੇ
ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕੀ ਇਹ ਮੇਰੇ ਪਿਓ ਨੂੰ ਪਹਿਲਾਂ ਪਿਓ ਦੇ ਨਾਲ ਵਿਆਹੀ, ਇੰਨਾ ਚਿਰ ਏਦਾਂ ਹੀ ਵੈਰ ਸੰਬੰਧ 'ਚ ਰਹਿੰਦੀ ਰਹੀ ਹੈ ਨਾਲ
ਹੋਰ ਵੀ ਜਥੇਬੰਦੀਆਂ ਜਿਹੜੇ ਨੇ ਆਗੂਆਂ ਕੋਲ ਇਹਨਾਂ ਨੇ ਅਪਰੋਚ ਕੀਤੀ ਆ ਅਤੇ ਸਾਡੇ ਕੋਲ ਜਿਹੜੇ ਇੱਥੇ ਪਹੁੰਚੇ ਅਤੇ ਅਸੀਂ ਫਿਰ ਅੱਜ ਜਿਹੜਾ ਮੌਕਾ ਵੇਖਿਆ
ਇਹ ਜਨਾਨੀ।
ਹਾਂ, ਤੇ ਹੁਣ ਉਹ
ਆਣ ਕੇ ਅਤੇ ਬੀਬੀ ਨੂੰ ਠੀਕ ਨਹੀਂ ਸੀ ਘਰ ਵੜਨ ਦਿੱਤਾ ਜਾ ਰਿਹਾ, ਉਹ ਬਾਹਰ ਬੈਠੀ ਸੀ ਔਰ ਇਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਆ ਔਰ ਪ੍ਰਸ਼ਾਸਨ ਵੀ ਇੱਥੇ ਮੌਕੇ 'ਤੇ ਪਹੁੰਚਿਆ, ਉਹਨਾਂ ਨੇ
ਹੁਣ ਮਾਰਨ ਆਈ ਆ, ਕਿੰਨੇ ਬੰਦੇ ਨਾਲ ਕੇ ਆਈ ਆ, ਹੁਣ ਉਹ ਪਿੱਛੇ ਤੋਂ ਭੱਜ ਗਏ। ਕੀ ਆਉਣ ਹੁੰਦਾ ਭਾਈ ਕੋਈ।
ਤੁਸੀਂ ਕੀ ਮੰਗ ਕਰਦੇ?
ਵੀ ਆਣ ਕੇ ਦੇਖਿਆ ਵੀ ਠੀਕ ਨਹੀਂ ਬੀਬੀ ਨੂੰ ਘਰ ਵੜਨ ਦਿੱਤਾ ਜਾ ਰਿਹਾ, ਕਿਉਂਕਿ ਜਿਹੜੀ ਇਹ ਐਕਸਪੈਕਟਰ ਸਾਹਿਬ ਦੀ ਭਾਗ ਸਿੰਘ ਦੀ ਜਿਹੜੀ ਵਾਈਫ ਆ, ਇਹਨਾਂ ਨੂੰ ਘਰੋਂ ਕੱਢਿਆ ਗਿਆ ਸੀ ਔਰ ਜਿਹੜਾ ਅੱਜ ਇਹਨਾਂ ਨੇ ਆਪਣਾ ਪੂਰਾ ਜੱਦੋ-ਜਹਿਦ ਕੀਤੀ ਆ ਵੀ ਚਲੋ ਮੈਂ ਆਪਣੇ ਘਰ ਵੜਦੀ ਹਾਂ, ਪਰ ਨਹੀਂ, ਇਹਨਾਂ ਦੀ ਕੋਈ ਨਹੀਂ ਚੱਲਣ ਦਿੱਤੀ ਗਈ।
ਉਹ ਆਂਦੇ ਸਾਡਾ,
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬੀਬੀ ਨੂੰ ਘਰ ਵਾੜਿਆ ਜਾਵੇ ਔਰ ਬੀਬੀ ਦਾ ਜਿਹੜਾ ਘਰ ਹੈ ਉਹ ਇਹਨੂੰ ਵਾਪਸ ਮਿਲੇ ਅਤੇ ਔਰ ਜੇ ਨਹੀਂ ਇਸ ਨੂੰ ਘਰ ਵੜਨ ਦਿੱਤਾ ਜਾਂਦਾ ਤਾਂ ਸਾਡੇ ਸੰਗਠਨਾਂ ਵੱਲੋਂ ਸੰਘਰਸ਼ ਕੀਤਾ ਜਾਊਗਾ ਔਰ ਬੀਬੀ ਦੇ ਅਸੀਂ ਨਾਲ ਆ।
ਹੁਣ ਤੁਹਾਡੀ ਕੀ ਮੰਗ?
ਜੇ ਹੋਰ ਵੀ ਕਿਤੇ ਕਿਸੇ ਅਫਸਰ ਕੋਲ ਪੇਸ਼ ਹੋਣਾ ਪਿਆ, ਉਹ ਵੀ ਅਸੀਂ ਹੋਵਾਂਗੇ। ਉਸ ਤੋਂ ਇਲਾਵਾ ਜੇ ਨਾ ਕੋਈ ਗੱਲਬਾਤ ਹੁੰਦੀ ਆ ਤੇ ਫਿਰ ਜਿੰਨੇ ਵੀ ਸੰਗਠਨ ਮੇਰੇ ਨਾਲ ਨੇ ਇਸ ਵਕਤ, ਜਥੇਬੰਦੀਆਂ ਨਾਲ ਨੇ, ਅਤੇ ਸਾਰੀਆਂ ਹੀ ਇਕੱਠੀਆਂ ਹੋ ਕੇ ਸੜਕ 'ਤੇ ਉਤਰਨਗੀਆਂ, ਧਰਨਾ ਪ੍ਰਦਰਸ਼ਨ ਕਰਨਗੀਆਂ। ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲੀ ਗੱਲ ਤਾਂ ਇਹ ਜੀ, ਇਹ ਸਿਟੀ ਦਾ ਏਰੀਆ, ਮੈਂ ਹੈਗਾ ਚੌਂਕੀ ਇੰਚਾਰਜ ਬੱਲ ਕਲਾਂ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ। ਹੂੰ
ਇਹ ਭੈਣ ਜੀ ਕਹਿ ਰਹੇ ਨੇ ਵੀ ਇਹ ਮੇਰਾ ਘਰ ਆ, ਜਿਹੜਾ ਮਰਨ ਵਾਲਾ ਭਾਗ ਸਿੰਘ ਆ, ਮੈਂ ਉਹਦੀ ਵਾਈਫ ਆ, ਮੇਰਾ ਰਾਈਟ ਹੈ ਘਰ ਵਿੱਚ, ਮੈਂ ਘਰ ਵਿੱਚ ਜਾਣਾ, ਤਾਂ ਆਪਣੇ ਘਰ ਵਿੱਚ ਜਾਵੇ, ਉਸ ਵਿੱਚ ਕੀ ਕਰ ਸਕਦੀ ਹੈ ਦੱਸੋ?
ਹੂੰ ਹੂੰ ਠੀਕ ਹੈ ਜੀ।
ਮੈਂ ਤਾਂ ਤਾਲਾ ਤੋੜਨਾ ਨਹੀਂ ਗਾ, ਨਾ ਧੱਕੇ ਨਾਲ ਵਾੜਨਾ, ਨਾ ਕੱਢਣਾ ਜੀ, ਠੀਕ ਹੈ ਜੀ।
ਹੂੰ ਹੂੰ
ਜੇ ਉਹਨਾਂ ਦਾ ਘਰ ਹੈ ਤਾਂ ਆਪਣੇ ਘਰ ਜਾਣ ਜੀ, ਜਾਣਾ ਚਾਹੀਦਾ ਉਹਨਾਂ ਨੂੰ ਆਪਣੇ ਘਰ।
ਕੋਈ ਪੁਲਿਸ ਕੰਪਲੇਂਟ ਤੁਹਾਨੂੰ ਆਈ ਇਹਨਾਂ ਵੱਲੋਂ ਵੀ?
ਨਹੀਂ ਜੀ, ਕੋਈ ਪੁਲਿਸ ਕੰਪਲੇਂਟ ਨਹੀਂ, ਕੋਈ ਕੁਛ ਨਹੀਂ।
ਪਰ ਉਹ ਕਹਿੰਦੇ ਅਸੀਂ ਪੁਲਿਸ ਕੰਪਲੇਂਟ ਦਿੱਤੀ ਸਾਨੂੰ।
ਨਹੀਂ ਜੀ, ਇਹ ਸਿਟੀ ਦਾ ਏਰੀਆ, ਉੱਥੇ ਦੇਣ ਜੀ, ਸਾਡਾ ਏਰੀਆ ਨਹੀਂ ਗਾ, ਸਾਡਾ ਏਰੀਆ ਪਿੱਛੋਂ ਖਤਮ ਹੋ ਜਾਂਦਾ।